ਹਰਿ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰਉ ਗੁਰ ਪਾਸ।
ਹਾਂ, ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰੋ ਗੁਰ ਪਾਸ।
ਗੁਰ ਪਾਸ।
ਜਿਹੜਾ ਹਰ ਕਾ ਜਨ ਹੁੰਦਾ ਨਾ, ਜਿਹੜਾ ਹਰ ਕਾ ਜਨ ਉਹ ਜੀਵਾਤਮਾ ਹੀ ਹੁੰਦੀ, ਜਨ ਜੀਵਾਤਮਾ ਹੀ ਬਣਦੀ। ਜਦ ਇਹਨੂੰ ਗਿਆਨ ਹੋ ਜਾਂਦਾ, ਆਤਮ ਗਿਆਨੀ ਹੋ ਜਾਂਦਾ, ਫਿਰ ਇਹਦਾ ਨਾਮ ਜਨ ਹੈ। ਨਾਨਕ ਆਪਣੇ ਆਪ ਨੂੰ ਜਨ ਕਹਿੰਦਾ, ਭਗਤ ਆਪਣੇ ਆਪ ਨੂੰ ਜਨ ਕਹਿੰਦੇ ਨੇ। ਜਨ ਕਬੀਰ, ਕਬੀਰ ਵੀ ਆਪਣੇ ਆਪ ਨੂੰ ਜਨ ਕਹਿੰਦਾ। ਹਰ ਕਾ ਜਨ, ਹਰ ਦੇ ਹੁਕਮ ਦੇ ਵਿੱਚ ਚੱਲਣ ਵਾਲਾ ਹਰ ਜਨ, ਹਰ ਦੇ ਭਾਣੇ 'ਚ ਰਹਿਣ ਵਾਲਾ ਹਰ ਕਾ ਸੰਤ ਹੈ। ਹਰ ਅੰਤਰਾਤਮਾ ਦਾ ਨਾਮ ਅੱਧਾ ਹਰ ਹੈ ਜਿਹੜਾ ਮਾਇਆ ਤੋਂ ਅਲਿਪਤ ਹੈ, ਜਿਹਦੇ ਆਪਣੇ ਗੁਣ ਕਾਇਮ ਨੇ ਨਾ, ਅੱਧੇ ਦੇ ਗੁਣ ਕਾਇਮ ਨੇ, ਅੱਧੇ ਜੇ ਡਿਫੈਕਟ ਪਿਆ ਇਹ 'ਚ, ਉਹੀ ਮਾਇਆ 'ਚ ਰਲਿਆ ਹੈ। ਮਨ ਕਰਕੇ ਡਿਫੈਕਟ ਹੈ, ਚਿੱਤ ਕਰਕੇ ਹੈ ਨਹੀਂ। ਜਿਹੜਾ ਚਿੱਤ ਹੈ ਉਹ ਸਿੱਧਾ ਹੈ, ਉਹ ਸੱਚ ਨਾਲ ਜੁੜਿਆ ਹੈ। ਮਨ ਜਿਹੜਾ ਹੈ ਉਹ 'ਚ ਖੋਟ ਹੈਗੀ ਹੈ ਥੋੜ੍ਹੀ ਜਿਹੀ। ਆਪਾਂ ਕਹਿੰਦੇ ਤੇਰੇ ਮਨ 'ਚ ਖੋਟ ਹੈ, ਤੂੰ ਤਾਂ ਵੱਖਰਾ ਨਾ ਮੰਨੋ ਵੀ। ਜੇ ਤੇਰੇ ਮਨ 'ਚ ਖੋਟ ਹੈ, ਜਿਹਨੂੰ ਤੂੰ ਕਹਿੰਦਾ ਉਹ ਤਾਂ ਫਿਰ ਮਨੋਂ ਵੱਖਰਾ ਨਾ, ਮਨ ਉਹਦਾ ਹੈ ਨਾ ਜਿਹਦੇ ਮਨ 'ਚ ਖੋਟ ਹੈ। ਸਾਹਾ ਫਰਕ ਹੈ। ਜਿਹਦੇ ਮਨ 'ਚ ਖੋਟ ਹੈ ਉਹ 'ਚ ਖੋਟ ਨਹੀਂ, ਉਹਦੇ ਮਨ 'ਚ ਖੋਟ ਹੈ। ਸਾਡੇ ਮਨ 'ਚ ਖੋਟ ਹੈ, ਮਨ ਦੀ ਉਹ ਖੋਟ ਦੂਰ ਕਰਨੀ ਹੈ। ਮਨ ਦਾ ਜਿਹੜਾ ਮਾਲਕ ਹੈ ਉਹ 'ਚ ਖੋਟ ਨਹੀਂ ਹੈ, ਕਮੀ ਮੂਲ 'ਚ ਨਹੀਂ ਹੈ, ਕਮੀ ਸ਼ਾਖਾ 'ਚ ਆਈ ਹੋਈ ਹੈ। ਸ਼ਾਖਾ ਨੂੰ ਜਲ ਹੀ ਨਾ ਮਿਲਦਾ, ਜਲ ਬਿਨ ਸ਼ਾਖ ਕੁਮਲਾਵਤੀ, ਕੁਮਲਾਈ ਸ਼ਾਖ ਹੈ ਨਾ, ਆਪਣੇ ਮੂਲ ਨਾਲ ਸ਼ਾਖ ਜੁੜੀ ਨਹੀਂ ਹੋਈ ਪੂਰੀ ਤਰ੍ਹਾਂ ਨਾਲ। ਮੂਲ ਤੋਂ ਸੋਚ ਭਿੰਨ ਹੋ ਗਈ, ਮੂਲ ਤੋਂ ਸੋਚ ਭਿੰਨ। ਮੂਲ ਜਿਹੜਾ ਹੈਗਾ ਉਹਦਾ ਮਨ ਹੈ, ਮੂਲ ਦੀ ਉਹ ਗੱਲ ਨਹੀਂ ਮੰਨਦਾ, ਮੂਲ ਦੇ ਨਾਲੇ ਮੂਲ ਦਾ ਹੀ ਵਿਰੋਧੀ ਹੋਇਆ ਹੈ, ਮੂਲ ਦੇ ਨਾਲ ਇਹਦੀ ਸੁਰ ਨਹੀਂ ਮਿਲਦੀ, ਬੇਸੁਰਾ ਹੋਇਆ ਹੈ। ਜਾਂ ਸੁਰ ਮਿਲ ਜਾਂਦੀ ਹੈ ਫਿਰ ਹੋ ਜਾਂਦਾ ਜਨ, ਜਦ ਮੂਲ ਨਾਲ ਸੁਰ ਮਿਲ ਜਾਂਦੀ ਹੈ ਫਿਰ ਇਹ ਹਰਕਾ ਜਨ ਹੋ ਜਾਂਦਾ। ਜਾਂ ਹਰਕਾ ਜਨ ਹੋ ਜਾਂਦਾ ਫਿਰ ਕੀ ਹੋ ਜਾਂਦਾ? ਸਤਪੁਰਖ ਵੀ ਹੋ ਜਾਂਦਾ ਹੀ।
ਸਤਿਗੁਰ ਸਤਪੁਰਖਾ।
ਫਿਰ ਆਪੇ ਸਤਿਗੁਰ ਆਪੇ ਸਤਪੁਰਖ ਹੈ।
ਆਪ ਨੂੰ ਇਹਨੇ ਜਾਣਨਾ, ਸਤਪੁਰਖ ਜਿਹਨੇ ਜਾਣਿਆ ਸਤਿਗੁਰ ਤਿਸ ਕਾ,
ਸਤਿਗੁਰ ਤਿਸ ਕਾ ਨਾਮ ਨਾਮ।
ਨੌ।
ਜਦ ਇਹਨੇ ਆਪਣੇ ਆਪ ਨੂੰ ਜਾਣ ਲਿਆ, ਆਪਣਾ ਆਤਮ ਔਰ ਪਰਾਤਮ ਆਪਣਾ ਸਾਰਾ ਕੁਝ ਜਾਣ ਲਿਆ, ਆਪਣੇ ਆਪ ਨੂੰ, ਆਪਣਾ ਇੱਕ ਸਰੂਪ ਸਾਬਤ ਸੂਰਤ ਆਪਣੀ ਜਾਣ ਲਈ, ਜਾਂ ਆਪ ਸਾਬਤ ਸੂਰਤ ਹੋ ਗਿਆ। ਇਹ ਸਤਿਗੁਰ ਵੀ ਇਹੀ ਹੈ, ਸਤਪੁਰਖ ਵੀ ਇਹੀ ਹੈ। ਇਸ ਕਰਕੇ ਇਹਨੂੰ ਇਹ ਸੰਬੋਧਨ ਕੀਤਾ ਹੈ, ਹੇ ਹਰ ਕੇ ਜਨ,
ਹਰਿ ਕੇ ਜਨ ਸਤਿਗੁਰ ਸਤਿਪੁਰਖਾ,
ਤੂੰ ਹਰ ਕਾ ਜਨ ਹੈ, ਸਤਿਗੁਰ ਵੀ ਤੂੰ ਹੈ, ਸਤਪੁਰਖ ਵੀ ਤੂੰ ਹੈ।
ਬਿਨਉ ਕਰਉ ਗੁਰ ਪਾਸ।
ਮੈਂ ਆਪਣੇ ਗੁਰ ਪਾਸ, ਆਪਣੇ ਮੂਲ ਦੇ ਕੋਲ ਬਿਨਉ ਕਰਦਾ, ਆਪਣੇ ਮੂਲ, ਆਪਣਾ ਮੂਲ ਗੁਰ ਹੈ, ਬਿਨਉ ਕਰੋ ਗੁਰ ਪਾਸ। ਹਾਂ,
ਹਮ ਕੀਰੇ ਕਿਰਮ ਸਤਿਗੁਰ ਸਰਣਾਈ।
ਹੁਣ ਗੁਰ ਨਹੀਂ ਕੀੜਾ ਹੈ, ਅੰਤਰਾਤਮਾ ਕੀੜਾ ਨਹੀਂ ਹੈ,
ਹਮ ਕੀਰੇ।
ਸਰੀਰ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕੀੜਾ ਹੈ, ਜਿਹੜਾ ਬੋਲ ਰਿਹਾ ਉਹ ਕੀੜਾ, ਜਿਹੜਾ ਸਰੀਰ 'ਚ ਹੈ, ਜਿਹੜਾ ਦਿਮਾਗ 'ਚ ਰਹਿੰਦਾ ਉਹ ਕੀੜਾ। ਜਿੰਨਾ ਚਿਰ ਦਿਮਾਗ 'ਚ ਵੱਸਦਾ ਜਾ ਕੇ ਕੀੜਾ ਤ੍ਰਿਕੁਟੀ 'ਚ, ਜਿਹੜੇ ਲੋਕ ਤ੍ਰਿਕੁਟੀ ਦੀਆਂ ਗੱਲਾਂ ਕਰਦੇ ਨੇ ਉਹ ਕੀੜੇ ਨੇ, ਉਹਨਾਂ ਚਿਰ ਕੀੜਾ ਹੀ ਰਹੂ, ਸਰੀਰ ਨਾਲ ਜੋ ਜੁੜਿਆ ਹੋਇਆ। ਜਦ ਆਦਮੀ ਸੌਂ ਜਾਂਦਾ ਸਰੀਰ ਨਾਲ ਜੁੜਿਆ ਹੋਇਆ ਨਹੀਂ ਹੈ, ਮਾਇਆ ਨਾਲ ਜੁੜਿਆ ਹੀ ਹੋਇਆ ਨਹੀਂ, ਬੇਹੋਸ਼ ਹੋ ਜਾਏ ਮਾਇਆ ਨਾਲ ਜੁੜਿਆ ਹੋਇਆ ਨਹੀਂ ਹੈ, ਤਾਂ ਸੋਝੀ ਆਊਗੀ, ਦਿਮਾਗ 'ਚ ਆਊਗਾ, ਦਿਮਾਗ ਤੋਂ ਪਿੱਛੇ ਹਟ ਗਿਆ ਸੋਝੀ ਹੈ ਨਹੀਂ, ਸੰਸਾਰ ਨਾਲ ਜੁੜਿਆ ਹੋਇਆ ਹੈ ਨਹੀਂ। ਤੇ ਜਿਹੜੇ ਯੋਗ ਦਰਸ਼ਨ ਵਾਲੇ ਗੱਲਾਂ ਕਰਦੇ ਨੇ ਉਹ ਇੱਥੋਂ ਹੀ ਸਮਝ ਲੈਣ, ਪ੍ਰੈਕਟੀਕਲ ਚੋਂ ਸਮਝਣ। ਉਹ ਬ੍ਰੇਨ ਵਿੱਚ ਤਾਂ ਇਹ ਮਾਇਆ ਨਾਲ ਜੁੜਦਾ ਜਾ ਕੇ, ਹਲਕ ਤੋਂ ਥੱਲੇ ਗਿਆ ਫਿਰ ਮਾਇਆ ਨਾਲ ਟੁੱਟ ਜਾਂਦਾ, ਫਿਰ ਜਿਉਂਦਾ ਹੀ ਮਰ ਜਾਂਦਾ, ਸੁੱਤਾ ਪਿਆ ਜਿਉਂਦਾ ਮਰਿਆ ਹੋਇਆ ਹੀ ਹੈ। ਮੌਤ ਨੂੰ ਸੌਣਾ ਹੀ ਕਿਹਾ ਨਾ ਭਗਤਾਂ ਨੇ, ਗੁਰਬਾਣੀ ਨੇ, ਇੱਕ ਦਿਨ ਸੋਵਣ ਹੋਏ ਕੋ ਲਾਂਬੇ ਕੋਟ ਪਸਾਰ, ਸੌਂ ਗਿਆ ਮਰ ਗਿਆ, ਸੰਸਾਰ ਨਾਲ ਨਹੀਂ ਜੁੜਿਆ ਹੋਇਆ ਹੈਗਾ। ਫਿਰ ਆਪਣੇ ਮੂਲ 'ਚ ਸਮਾ ਜਾਂਦਾ ਜਾ ਕੇ ਮਨ, ਜੀਵਾਤਮਾ ਕਿੱਥੇ ਜਾਂਦੀ ਹੈ? ਮੂਲ 'ਚ ਸਮਾ ਜਾਂਦੀ, ਮੂਲ ਨਾਲ ਜੁੜ ਜਾਂਦੀ। ਸਾਹ ਲੈਂਦਾ ਮੂਲ, ਸਾਹ ਨਹੀਂ ਲੈਂਦਾ, ਸਾਹ ਤਾਂ ਲੈਂਦਾ ਹੀ ਹੈ, ਉਹ ਮਾਇਆ ਤੋਂ ਪਿੱਛੇ ਬੈਠਾ। ਇਹ ਗੱਲ ਸਮਝਣੀ ਥੋੜੀ ਜੀ, ਗੁਰਮਤਿ ਦੀ ਵੱਖਰੀ ਗੱਲ ਹੈ, ਹੋਰ ਕਿਸੇ ਮਤ 'ਚ ਨਹੀਂ ਇਹ ਗੱਲ ਹੈ, ਦਾਲ ਵਾਲੀ ਗੱਲ ਨਹੀਂ ਕਿਤੇ। ਇਹ ਆਪ ਹੀ ਸਤਪੁਰਖ ਹੈ, ਆਪ ਹੀ ਸਤਿਗੁਰ ਹੈ, ਆਪ ਹੀ ਭਾਗਵਾਨ ਹੈ, ਆਪ ਹੀ ਅਭਾਗਾ ਹੈ। ਜਾਂ ਇਹਨੇ ਕੰਮ ਆਪਣਾ ਕਰਨਾ ਆਇਆ ਕਰ ਲਿਆ ਪੂਰਾ, ਭਗਵਾਨ ਹੋ ਗਿਆ, ਭਗਵਾਨ ਹੋ ਗਿਆ। ਇਹ ਸੈਂਸ ਵਿੱਚ ਭਗਵਾਨ ਕਿਹਾ ਹੈ ਇਹਨੂੰ। ਪੁਰਖ ਹੈ ਭਗਵਾਨ ਹੈ, ਸੋ ਪੁਰਖ ਪੂਰਨ ਭਗਵਾਨ।
ਭਗਵਾਨ ਤਾਂ ਉਦਣੇ ਹੋ ਜਾਂਦਾ ਜਦੋਂ ਸਿੱਧੇ ਰਾਹ ਪੈ ਜਾਂਦਾ, ਦੇਵਤਾ ਤਾਂ ਉਦਣੇ ਬਣ ਜਾਂਦਾ, ਪਰ ਜਦ ਕੰਮ ਪੂਰਾ ਕਰ ਲੈਂਦਾ ਫਿਰ ਪੂਰਨ ਭਗਵਾਨ। ਭਗਵਾਨ ਕੋਈ ਬਹੁਤ ਬੜਾ ਸ਼ਬਦ ਨਹੀਂ ਹੈ ਸਾਡੇ ਕੋਲ। ਪਾਰ ਬ੍ਰਹਮ ਇੱਕ ਸ਼ਬਦ ਹੈ, ਇੱਕ ਪਰਮੇਸ਼ਰ ਸ਼ਬਦ ਹੈ। ਦੋ ਹੀ ਸ਼ਬਦ ਨੇ ਜਿਹੜੇ ਕਿਸੇ ਵਿਅਕਤੀ ਨਾਲ ਨਹੀਂ ਲੱਗ ਸਕਦੇ। ਗੁਰੂ ਵੀ ਨਹੀਂ ਲੱਗ ਸਕਦਾ। ਗੁਰੂ ਉਹ ਸ਼ਬਦ ਹੈ ਜਿਹੜਾ ਜਿੰਨੀ ਵੀ ਕਾਇਨਾਤ ਹੈ, ਜੜ ਜਾਂ ਚੇਤਨ, ਸਭ ਤੇ ਹੁਕਮ ਚਲਾਉਂਦਾ। ਸੂਰਜ ਵੀ ਉਹਦੇ ਭਾਣੇ 'ਚ ਹੈ, ਪੌਣ ਵੀ ਉਹਦੇ ਭਾਣੇ 'ਚ ਹੈ, ਉਹਦੇ ਹੁਕਮ 'ਚ ਹੈ, ਉਹ ਗੁਰੂ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਜਿਹਦੀ ਭੈ ਵਿੱਚ ਸੂਰਜ ਚੰਦ ਉਹ ਗੁਰੂ ਹੈ। ਜਿਹਦੀ ਭੈ ਵਿੱਚ ਸੂਰਜ ਆ, ਉਹ ਸੂਰਜ ਦਾ ਵੀ ਸੂਰਜ ਹੈ। ਨਮੋ ਸੂਰਜ ਸੂਰਜ, ਨਮੋ ਚੰਦਰ ਚੰਦਰੇ, ਉਹ ਗੁਰੂ ਹੈ। ਜਿਹੜਾ ਵਿਅਕਤੀ ਗੁਰੂ ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਤਾਂ ਕਹਿਣ ਲੱਗ ਗਏ, ਇਹ ਤਾਂ ਹੋਰ ਮੱਤਾਂ ਕਹਿੰਦੀਆਂ ਸੀ। ਨਾਨਕ ਨੇ ਤਾਂ ਸਾਡੇ ਇਸ ਮੱਤ ਨੇ ਤਾਂ, ਗੁਰਮਤਿ ਨੇ ਤੈਨੂੰ ਰੱਦ ਕੀਤਾ ਸੀ ਵੀ ਆਦਮੀ ਨਹੀਂ ਗੁਰੂ ਹੁੰਦਾ, ਸ਼ਰੀਕ ਖੁਦਾ ਨਹੀਂ ਹੁੰਦਾ ਆਦਮੀ, ਰੱਦ ਕੀਤਾ ਸੀਗਾ। ਉਹ ਰੱਦ ਕੀਤਾ, ਉਹਨਾਂ ਦੇ ਖਿਲਾਫ ਜਾਂਦਾ ਸੀ, ਉਹਨਾਂ ਨੇ ਸਾਡੇ ਮੂੰਹ 'ਚ ਪਾਤਾ ਵੀ ਇਹਨਾਂ ਦੇ ਵੀ ਗੁਰੂ ਬਣਾ ਦਿਓ, ਫਿਰ ਸਾਨੂੰ ਨਹੀਂ ਕਹਿਣਗੇ। ਉਸੇ ਗੱਲ ਦਾ ਰੌਲਾ, ਹੋਰ ਰੌਲਾ ਕਿਹੜੀ ਗੱਲ? ਉਹ ਕਮਜ਼ੋਰੀ ਜਿੱਥੇ ਸਾਡੇ ਚਾਹੀ ਉੱਥੇ ਹੀ ਹੁਣ ਸਾਡਾ ਝਗੜਾ ਪੈ ਗਿਆ। ਨਾਨਕ ਗੁਰੂ ਹੈ, ਦੂਏ ਗੁਰੂ ਹੈ ਨਹੀਂ। ਇਹ ਕਿਹਨਾਂ ਨੇ ਕਿਹਾ? ਇਹ ਮੂਰਖਾਂ ਨੇ ਕਿਹਾ, ਕਿਉਂਕਿ ਗੱਲ ਮੂਰਖਾਂ ਦੇ ਹੱਥ ਆ ਗਈ, ਗੱਲ ਪ੍ਰਚਾਰ ਮੂਰਖਾਂ ਦੇ ਹੱਥ ਆ ਗਿਆ, ਜਿਹਨਾਂ ਨੂੰ ਗੁਰਬਾਣੀ ਦੀ ਸਮਝ ਕੋਈ ਨਹੀਂ। ਮੂਰਖਾਂ ਦੇ ਵਿੱਚ ਸਾਰੀਆਂ ਹੀ ਕਮੀਆਂ ਨੇ, ਆਪਣਾ ਪਰਾਇਆ ਵੀ ਹੈ ਉਹਨਾਂ ਦੇ ਵਿੱਚ, ਈਰਖਾ ਵੀ ਹੈ, ਦ્વેਸ਼ ਵੀ ਹੈ, ਵੀ ਨਾਨਕ ਨੂੰ ਬੜਾ ਸਾਬਤ ਕਰੀਏ, ਕਬੀਰ ਨੂੰ ਛੋਟਾ ਸਾਬਤ ਕਰੀਏ। ਤੁਹਾਡੇ ਕਹੇ ਤੇ ਨਾ ਕੋਈ ਬੜਾ ਹੋਣਾ ਨਾ ਛੋਟਾ ਹੋਣਾ। ਉਹ ਜੇ ਸਾਰੇ ਵੀ ਪਰਮੇਸ਼ਰ ਨੂੰ ਬੜਾ ਬੜਾ ਕਹਿਣ, ਉਹ ਬੜਾ ਨਹੀਂ ਹੁੰਦਾ ਹੁੰਦਾ। ਜੇ ਉਹਨੂੰ ਕੋਈ ਬੜਾ ਨਾ ਕਹੇ ਤਾਂ ਉਹ ਛੋਟਾ ਨਹੀਂ ਹੁੰਦਾ ਹੁੰਦਾ। ਇਵੇਂ ਭਗਤਾਂ ਦਾ ਸੁਭਾਅ ਹੈ। ਭਗਤਾਂ ਨੂੰ ਨਾ ਕੋਈ ਬੜਾ ਕਰ ਸਕਦਾ ਨਾ ਛੋਟਾ ਕਰ ਸਕਦਾ। ਉਹਦਾ ਜਿੱਥੇ ਹੈਗੇ ਨੇ ਉਨੇ ਹੀ ਰਹਿਣੇ ਨੇ, ਉਹਨਾਂ ਤੇ ਕੋਈ ਅਸਰ ਨਹੀਂ ਇਹਨਾਂ ਗੱਲਾਂ ਦਾ ਹੈ। ਨਾ ਨਾਨਕ ਤੇ ਅਸਰ ਹੈ ਗੁਰੂ ਕਹਿਣ ਦਾ, ਨਾ ਕਬੀਰ ਤੇ ਅਸਰ ਹੈ ਛੋਟਾ ਕਹਿਣ ਦਾ। ਉਹ ਤਾਂ ਕਹਿੰਦਾ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਲ ਕੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਉਹਨਾਂ ਤੇ ਨਿੰਦਿਆ ਔਰ ਉਸ ਸਥਿਤੀ ਦਾ ਕੋਈ ਅਸਰ ਨਹੀਂ, ਸਾਡੇ ਤੇ ਅਸਰ ਹੈ।
ਗੱਲ ਸੀ ਇਹ ਵਿਵੇਕੀਆਂ ਦੀ, ਹੱਥ ਆ ਗਈ ਮੂਰਖਾਂ ਦੇ। ਮੂਰਖਾਂ ਨੇ ਉਲਝਾ, ਮੂਰਖਾਂ ਨੇ ਰੌਲਾ ਪਾ ਲਿਆ। ਰੌਲਾ ਕਾਹਦਾ? ਮੂਰਖਤਾ ਹੀ ਦਾ। ਝਗੜਾ ਕੋਈ ਨਹੀਂ ਗੁਰਬਾਣੀ ਦਾ। ਇਹਦੀਆਂ ਸਾਰੀਆਂ ਹੀ ਅੱਡ ਅੱਡ ਪੋਥੀਆਂ ਬਣਾ ਲਓ, ਬਣਾ ਲਓ, ਕੋਈ ਫਰਕ ਨਹੀਂ ਪੈਂਦਾ, ਪਰ ਗੱਲ ਤਾਂ ਇੱਕੋ ਹੀ ਹੈ। ਪ੍ਰਚਾਰ ਜਾਂ ਕਰੋਗੇ ਇੱਕੋ ਹੀ ਗੱਲ ਹੈ, ਪ੍ਰਚਾਰ ਅੱਡ ਕਿਵੇਂ ਕਰ ਦੋਗੇ ਤੁਸੀਂ? ਸਮਾਂ ਚੰਗਾ ਜ਼ਿਆਦਾ ਪ੍ਰਚਾਰ ਹੋਊ ਸਾਰੇ ਪਾਸੇ ਤੇ ਇੱਕੋ ਗੱਲ ਕਹਿਣਗੇ, ਉਹੀ ਕਹਿਣੀ ਪਊਗੀ, ਦੂਈ ਕਿਵੇਂ ਕਹਿ ਦੇਣਗੇ? ਫੇਰ ਵੀ ਇੱਕੋ ਹੀ ਗੱਲ ਹੈ। ਜੇ ਵੀਹ ਸੰਪਰਦਾਵਾਂ ਇਕੱਠੀਆਂ ਹੋ ਕੇ ਪਾਠ ਕਰਨੇ ਦਾ ਇੱਕੋ ਗੱਲ ਕਹਿਣ, ਬਾਹਰੋਂ ਅੱਡ ਅੱਡ ਹੋਣ, ਉਹ ਉਹ ਗੱਲ ਜ਼ਿਆਦਾ ਮਜ਼ਬੂਤ ਹੈ ਇਹਦੇ ਨਾਲੋਂ ਵੀ ਹੋ ਜੂਗੀ। ਸੰਪਰਦਾਵਾਂ ਵੀ ਆਪਣੇ ਆਪ ਨੂੰ ਬਾਹਰ, ਉਹ ਆਪਣੇ ਆਪ ਨੂੰ ਸੰਪਰਦਾਵਾਂ ਸਮਝਣਗੀਆਂ, ਅਸਲ ਸੰਪਰਦਾ ਸੱਚ ਦੀ ਸੰਪਰਦਾ ਹੋ ਹੀ ਨਹੀਂ ਸਕਦੀ। ਸੱਚ ਦੋ ਨਹੀਂ ਨਾ ਹੁੰਦੇ, ਸੱਚ ਦੋ ਹੁੰਦੇ ਨਹੀਂ, ਸੱਚ ਹੁੰਦਾ ਇੱਕ। ਇਹਦੀ ਵਿਆਖਿਆ ਗੁਰਬਾਣੀ ਦੀ ਇੱਕੋ ਰਹੂਗੀ, ਵੱਖਰੀ ਨਹੀਂ ਕੋਈ ਕਰ ਸਕਦਾ। ਇੱਕ ਥਾਂ ਰਹੇ ਚਾਹੇ ਅੱਡ ਅੱਡ ਵਿਆਖਿਆ ਕਰ ਲਓ, ਕੋਈ ਸ਼ਬਦ ਆ ਜਾਵੇ ਵਿਆਖਿਆ ਜਦ ਕਰਾਂਗੇ ਗੱਲ ਤਾਂ ਉਹੀ ਹੈ, ਚਾਹੇ ਉਹ ਰਵਿਦਾਸ ਦਾ ਹੋਵੇ, ਚਾਹੇ ਉਹ ਕਬੀਰ ਦਾ ਹੋਵੇ, ਚਾਹੇ ਫਰੀਦ ਦਾ ਹੋਵੇ,
ਨਾਨਕ ਦਾ
ਚਾਹੇ ਨਾਨਕ ਦਾ ਹੋਵੇ, ਚਾਹੇ ਸੱਤੇ ਬਲਵੰਡ ਦਾ ਹੋਵੇ
ਨਾਨਕ ਲੇਖੇ
ਜਾਂ ਭੱਟਾਂ ਦਾ ਹੋਵੇ, ਵਿਆਖਿਆ ਨਹੀਂ ਦੂਈ ਹੈ ਇਹਦੀ ਬਿਲਕੁਲ। ਜਿਹੜਾ ਦੂਈ ਵਿਆਖਿਆ ਸਮਝਦਾ ਉਹ ਗੁਰਬਾਣੀ ਨੂੰ, ਉਹਨੂੰ ਗੁਰਬਾਣੀ ਦੀ ਸਮਝ ਨਹੀਂ ਹੈ। ਇਹਦਾ ਮਤਲਬ ਉਹਨੂੰ ਖੁਦ ਗੁਰਬਾਣੀ ਦੀ ਸਮਝ ਨਹੀਂ ਹੈ। ਜੇ ਕੋਈ ਵਿਆਖਿਆ ਅਰਥ ਕਰਦਾ ਉਹ ਉਹਨੂੰ ਗੁਰਬਾਣੀ ਦੀ ਸਮਝ ਨਹੀਂ ਹੈ, ਉਹ ਅਗਿਆਨਤਾ ਨਾਲ ਕਰਦਾ, ਉਹਨੂੰ ਸਮਝਾਇਆ ਜਾ ਸਕਦਾ, ਠੀਕ ਹੋ ਸਕਦਾ। ਜੇ ਕੋਈ ਜਾਣ ਕੇ ਕਰੇ ਉਹਦਾ ਤਾਂ ਇਲਾਜ ਕੋਈ ਨਹੀਂ, ਭੁਲੇਖੇ ਨਾ ਕਰੇ ਭੁਲੇਖਾ ਨਿਕਲ ਸਕਦਾ। ਜਾਣ ਕੇ ਕਰੇ ਤਾਂ ਉਹਨੂੰ ਝੂਠਾ ਸਾਬਤ ਕਰ ਦਾਂਗੇ, ਝੂਠਾ ਸਾਬਤ ਹੋ ਜਾਊਗਾ। ਫੇਰ ਵੀ ਸੰਸਾਰ ਦੇ ਵਿੱਚ ਜਿਹੜੀ ਪਬਲਿਕ ਆ ਉਹਦੇ ਵਿੱਚ ਸੱਚ ਹੁੰਦਾ ਹੈ। ਉਹ ਸੱਚ ਨੂੰ ਸੱਚ, ਝੂਠ ਨੂੰ ਝੂਠ। ਝੂਠ ਕਿਵੇਂ ਨੂੰ ਖੁੱਟਦਾ? ਝੂਠ ਖੋਟਾ ਕਿਵੇਂ ਸਾਬਤ ਕਰਦਾ ਹੁੰਦਾ? ਆ ਪਬਲਿਕ ਇਹ ਸਾਬਤ ਕਰਦੀ ਹੈ, ਇਹਦੇ ਵਿੱਚ ਹਰ ਵਸਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਇਹਦੇ ਵਿੱਚ ਵਸਦਾ।
ਵਸੈ ਜੀਉ।
ਇਹੀ ਸਾਬਤ, ਇਹੀ ਰੱਦ ਕਰ ਦਿੰਦੀ ਹੈ ਝੂਠ ਨੂੰ। ਜਦੋਂ ਪਬਲਿਕ ਨੂੰ ਪਤਾ ਲੱਗ ਜਾਂਦਾ ਨਾ ਇਹ ਝੂਠ ਹੈ, ਗਲਤ ਹੈ, ਇਹੀ ਰੱਦ ਕਰ ਦਿੰਦੀ ਹੈ ਵੀ ਝੂਠ ਹੈ। ਕਚਹਿਰੀ ਹੈ ਪਬਲਿਕ ਦੀ, ਸਾਰਿਆਂ ਵਿੱਚ ਵਸਦਾ ਉਹ।
ਇਹਨੇ ਆਪੇ ਰੱਦ ਕਰ ਦੇਣਾ, ਪਬਲਿਕ ਨਹੀਂ। ਝੂਠ ਪਬਲਿਕ ਰੱਦ ਕਰ ਦਿੰਦੀ ਹੁੰਦੀ ਹੈ, ਤਾਂ ਹੀ ਕੂੜ ਖੁੱਟਦਾ ਜਾਂਦਾ। ਕੂੜ ਖੁੱਟੇ ਨਾਨਕਾ ਓੜਕ ਸੱਚ ਰਹੀ। ਪਬਲਿਕ ਹੀ ਰੱਦ ਕਰ ਦਿੰਦੀ ਹੈ ਜਦੋਂ ਗਿਆਨ ਵੱਜਦਾ। ਹਾਂ, ਜਿੰਨਾ ਚਿਰ ਪਬਲਿਕ ਦਾ ਗਿਆਨ ਘੱਟ ਹੁੰਦਾ, ਸਮਝ ਨਹੀਂ ਹੁੰਦੀ, ਓਨਾ ਚਿਰ ਚੱਲਦਾ ਝੂਠ। ਜਾਂ ਪਬਲਿਕ ਨੂੰ ਗਿਆਨ ਹੋ ਜਾਂਦਾ, ਛੱਡ ਦਿੰਦੇ, ਝੂਠ ਚੱਲਦਾ ਰਿਹਾ। ਜੋ ਕਬੀਰ ਨੇ ਖੋਜ ਕੇ ਸੱਚ ਦੱਸ ਦਿੱਤਾ, ਬਾਹਮਣ ਦੇ ਹੱਥ ਝੂਠੇ ਪੈ ਗਏ। ਪੜਨ ਦਾ ਪ੍ਰਚਾਰ ਝੂਠਾ ਪੈ ਗਿਆ, ਮੂਰਤੀ ਪੂਜਾ ਦਾ ਪ੍ਰਚਾਰ ਝੂਠਾ ਪੈ ਗਿਆ। ਫਿਰ ਭਗਤ ਲੱਗੇ ਰਹੇ, ਉਹਦੇ ਬਾਅਦ ਗੁਰੂ ਲੱਗੇ। ਭਾਵੇਂ ਕਰਦੇ ਨੇ ਮੂਰਤੀ ਪੂਜਾ ਹੁਣ ਵੀ, ਪਰ ਅੰਦਰੋਂ ਉਹਨਾਂ ਨੂੰ ਪਤਾ ਵੀ ਇਹ 'ਚ ਕੁਝ ਨਹੀਂ ਰੱਖਿਆ। ਸਭ ਜਾਣਦੇ ਨੇ ਕੁਝ ਨਹੀਂ ਰੱਖਿਆ, ਕਰਦੇ ਨੇ। ਕਈ ਅੰਨੀ ਸ਼ਰਧਾ ਬਸ ਕਰਦੇ ਨੇ, ਪਰ ਪਤਾ ਸਾਰਿਆਂ ਨੂੰ ਮੂਰਤੀ ਦੁੱਧ ਨਹੀਂ ਪੀਂਦੀ, ਪਤਾ ਫਿਰ ਵੀ ਕਹਿੰਦੇ ਮੂਰਤੀ ਦੁੱਧ ਪੀਂਦੀ ਹੈ। ਏਦਾਂ ਚੱਲਦਾ ਰਹਿੰਦਾ, ਇਹ ਪਖੰਡਵਾਦ ਚੱਲਦਾ ਰਹਿੰਦਾ, ਨਵੇਂ ਨਵੇਂ ਸਟੰਟ। ਫੇਲ ਵੀ ਹੁੰਦਾ ਰਹਿੰਦਾ। ਫੇਲ ਕਿਹਨੇ ਕੀਤਾ? ਪਬਲਿਕ ਨੇ ਫੇਲ ਕੀਤਾ। ਚਲਾਇਆ ਸ਼ਰਾਰਤੀਆਂ ਨੇ, ਫੇਲ ਕਿਹਨੇ ਕੀਤਾ? ਫੇਲ ਪਬਲਿਕ ਨੇ। ਪਬਲਿਕ ਦੇ ਵਿੱਚੋਂ ਫਸਦਾ, ਪਬਲਿਕ ਦੇ ਵਿੱਚ ਕੋਈ ਭੇਦ ਨਹੀਂ ਕਰਨਾ ਚਾਹੀਦਾ। ਪਬਲਿਕ ਦੇ ਵਿੱਚ ਸਾਰਿਆਂ 'ਚ ਕੋਈ ਰੱਬ ਵਸਦਾ। ਇਸ ਕਰਕੇ ਗੁਰਬਾਣੀ ਮੰਨਦੀ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਣਵੋ। ਮਾਨਸ ਦੇ ਵਿੱਚ ਕੋਈ ਵੀ ਹੋਵੇ, ਸੱਚੇ ਵੀ ਸਾਰਿਆਂ ਦੇ ਵਿੱਚ ਨੇ, ਪਖੰਡਵਾਦ ਵੀ ਸਾਰਿਆਂ 'ਚ। ਸਿੱਖਾਂ 'ਚ ਕਿਤੇ ਪਖੰਡਵਾਦ ਹੈ ਨਹੀਂ। ਸਿੱਖ ਮੱਤ ਸੱਚਿਆਰੀ ਮੱਤ ਹੈ, ਪਰ ਸਿੱਖ ਦਾ ਸੱਚਿਆਰੇ ਹੈ ਨਹੀਂ ਸਾਰੇ। ਇਹਨਾਂ ਝੂਠ ਹੈ ਨਹੀਂ, ਪਖੰਡ ਹੈ ਨਹੀਂ, ਜਾਣ ਕੇ ਨਹੀਂ ਕਰਦੇ, ਸ਼ਰਾਰਤੀ ਨਹੀਂ ਹਨ, ਸਾਰਾ ਕੁਝ ਹੈ ਇਹਨਾਂ 'ਚ ਔਰ ਸਾਰੀ ਜਗ੍ਹਾ ਹੀ ਹੁੰਦਾ। ਇਹਨਾਂ 'ਚ ਵੀ ਹੈ, ਉਹਨਾਂ 'ਚ ਵੀ ਹੈ। ਜਿਹੜੀਆਂ ਮੱਤਾਂ ਗਲਤ ਨੇ ਉੱਥੇ ਵੀ ਸਚਿਆਰੇ ਆਦਮੀ ਨੇ, ਉਹਨਾਂ 'ਚ ਵੀ ਨੇ। ਜਿਹੜੇ ਉਹਨਾਂ ਮੱਤਾਂ ਨੂੰ ਨਹੀਂ ਮੰਨਦੇ, ਉਂਗਲੀ ਉਠਾਉਂਦੇ ਨੇ। ਰਾਖਸ਼ ਕੀ ਹੁੰਦੇ ਨੇ? ਰਾਖਸ਼ ਕੀ ਨੇ? ਕਿੱਥੋਂ ਆਏ ਸੀ ਰਾਖਸ਼? ਉਹਨਾਂ ਮੱਤਾਂ ਦੇ ਹੀ ਆਦਮੀ ਸੀ, ਉਹ ਨਹੀਂ ਸੀ ਮੰਨਦੇ, ਸਿਆਣੇ ਆਦਮੀ ਸੀ ਵੀ ਇਹ ਤਾਂ ਪਖੰਡ ਹੈ। ਪਖੰਡ ਨੂੰ ਨਾ ਮੰਨਣ ਵਾਲੇ ਨੂੰ ਰਾਖਸ਼ ਕਹਿੰਦੇ ਨੇ। ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨੋ ਕਰੋ ਗੁਰ ਪਾਸ।
ਬਿਨਉ ਕਰਉ ਗੁਰ ਪਾਸ।
ਮੈਂ ਕੀ ਬੇਨਤੀ ਕਰਦਾ, ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ। ਜਿਹਨੇ ਜਨਮ ਲੈ ਲਿਆ ਉਹ ਕੀਰਾ ਕਿਰਮ। ਕੌਣ ਕਹਿ ਰਿਹਾ ਕੀਰਾ ਕਿਰਮ? ਗੁਰੂ ਰਾਮਦਾਸ ਕਹਿ ਰਿਹਾ ਕੀਰੇ ਕਿਰਮ। ਮਹਲਾ ਚੌਥਾ ਨਾ,
ਮਹੱਲਾ ਚੌਥਾ।
ਉਹ ਤਾਂ ਆਪਣੇ ਆਪ ਨੂੰ ਕੀਰਾ ਕਿਰਮ ਕਹਿ ਰਹੇ ਨੇ। ਕੌਣ ਬੋਲ ਰਿਹਾ? ਹਮ ਕੀਰੇ ਕਰਮ
ਸਤਿਗੁਰ ਸ਼ਰਨਾਈ।
ਸਤਿਗੁਰ ਛਡਾਈ। ਉਹ ਤਾਂ ਆਪਣੇ ਆਪ ਨੂੰ ਸਤਿਗੁਰ ਵੀ ਨਹੀਂ ਮੰਨਦੇ।
ਜਿੰਨਾ ਚਿਰ ਕੀਰਾ ਕਿਰਮਾ ਓਨਾ ਚਿਰ ਸਤਿਗੁਰ ਹੁੰਦਾ ਵੀ ਨਹੀਂ। ਜਾਂ ਸਤਿਗੁਰ ਆ ਫਿਰ ਕੀਰਾ ਕਿਰਮ ਨਹੀਂ ਹੁੰਦਾ, ਫਿਰ ਜਿਉਂਦਾ ਮਰਿਆ ਹੋਇਆ ਹੁੰਦਾ। ਜਿੰਨਾ ਚਿਰ ਕੀਰੇ ਕਿਰਮਾ ਸਤਿਗੁਰ ਸ਼ਰਨ ਜਾਣਾ ਪਊਗਾ।
ਕਰ ਦਇਆ ਨਾਮ ਪ੍ਰਗਾਸ।
ਮੇਰੇ ਤੇ ਕਿਰਪਾ ਕਰ, ਦਇਆ ਕਰ, ਮੇਰੇ ਅੰਦਰ ਨਾਮ ਦਾ ਪ੍ਰਗਾਸ ਕਰ। ਨਾਮ ਦਾ ਪ੍ਰਕਾਸ਼ ਕੀ ਹੁੰਦਾ? ਮਾਇਆ ਦਾ ਪ੍ਰਕਾਸ਼ ਤਾਂ ਬਹੁਤ ਹੈ ਸਾਡੇ ਅੰਦਰ, ਮਾਇਆ ਦਾ ਗਿਆਨ ਤਾਂ ਬਹੁਤ ਹੈ ਸੰਸਾਰ 'ਚ, ਨਾਮ ਦਾ ਪ੍ਰਕਾਸ਼ ਨਹੀਂ ਹੈ। ਨਾਮ ਦਾ ਪ੍ਰਕਾਸ਼ ਸਤਿਗੁਰ ਕਰ ਸਕਦਾ ਹੈ। ਮਾਇਆ ਦਾ ਪ੍ਰਕਾਸ਼ ਕਰਨ ਖਾਤਰ ਬੜੇ ਕਾਲਜ ਸਕੂਲ ਨੇ, ਬੜੀਆਂ ਪ੍ਰਯੋਗਸ਼ਾਲਾਵਾਂ ਨੇ, ਬੜੀਆਂ ਯੂਨੀਵਰਸਿਟੀਆਂ ਨੇ, ਪਰ ਨਾਮ ਦਾ ਪ੍ਰਕਾਸ਼ ਕਰਨ ਵਾਸਤੇ ਅਲੱਗ ਕਿਸਮ ਦੀ ਕੋਈ ਕੋਈ ਸਤਿਗੁਰ ਹੁੰਦਾ। ਕੋਈ ਯੂਨੀਵਰਸਿਟੀ ਨਹੀਂ ਹੈ ਅੱਜ ਤੱਕ ਹੋਈ। ਜਿਹਨੂੰ ਨਾਮ ਦਾ ਪ੍ਰਕਾਸ਼ ਮਿਲਿਆ ਉਹਨੂੰ ਕਿਸੇ ਯੂਨੀਵਰਸਿਟੀ ਚੋਂ ਨਹੀਂ ਮਿਲਿਆ, ਕਿਸੇ ਸੰਸਥਾ ਚੋਂ ਇੱਥੇ ਨਹੀਂ ਮਿਲਿਆ, ਰਿਕਾਰਡ ਹੈ। ਹਾਂ, ਕਹਿੰਦੇ ਉਹ ਬੰਦਾ ਹੀ ਯੂਨੀਵਰਸਿਟੀ ਦੀ ਇਕੱਲਾ ਹੀ। ਫਿਰ ਕਬੀਰ ਸੀ, ਆਪਣੇ ਆਪ 'ਚ ਯੂਨੀਵਰਸਿਟੀ ਸੀ ਉਹ। ਪਹਿਲਾਂ ਕਬੀਰ ਨੂੰ ਪਤਾ ਲੱਗਿਆ, ਗੁਰਬਾਣੀ 'ਚ ਲਿਖਿਆ ਹੋਇਆ। ਫਿਰ ਗੁਰੂ ਨਾਨਕ ਨੂੰ ਪਤਾ ਲੱਗਿਆ, ਕਬੀਰ ਤੇ ਬਾਅਦ ਫੱਟੀ ਪਹੁੰਚਦੀ, ਉਹਨੇ ਫਿਰ ਪ੍ਰਗਟ ਕੀਤੀ ਮਤ, ਗੁਰੂ ਨਾਨਕ ਲਈ ਤੇ ਆਏ। ਫਿਰ ਗੁਰੂ ਨਾਨਕ ਆਪਣੇ ਆਪ 'ਚ ਯੂਨੀਵਰਸਿਟੀ ਬਣ ਗਿਆ। ਆਪਣੇ ਆਪ 'ਚ ਗੁਰੂ ਨਾਨਕ ਯੂਨੀਵਰਸਿਟੀ ਬਣ ਗਿਆ, ਕਿਉਂਕਿ ਸਾਨੂੰ ਹੁਣ ਜੋ ਚੱਲਦਾ ਹੈ ਹੁਣ ਨਾਨਕ ਤੋਂ ਸ਼ੁਰੂ ਹੋਈ ਹੋਈ ਗੱਲ ਹੈ, ਇਸ ਕਰਕੇ ਪਿਛਲੇ ਪਿੱਛੇ ਰਹਿ ਜਾਂਦੇ ਹੁੰਦੇ ਨੇ। ਤਾਂ ਗੁਰੂ ਨਾਨਕ ਨੂੰ ਮੂਹਰੇ ਰੱਖਿਆ ਸਾਰਿਆਂ ਨੇ। ਉਦੋਂ ਇੱਕ ਵਾਰ ਲੀਕ ਮਿਟਾਤੀ ਸੀ ਸਾਰੀ ਇਹਨਾਂ ਪਖੰਡਵਾਦੀਆਂ ਨੇ, ਕਿਸੇ ਬੰਦੇ ਨੂੰ ਗਿਆਨ ਨਹੀਂ ਸੀ ਰਹਿਣ ਦਿੱਤਾ। ਹਾਂ, ਗੁਰਬਾਣੀ ਪਈ ਸੀ ਭਗਤਾਂ ਦੀ, ਭਗਤਾਂ ਦੀ ਬਾਣੀ ਪਈ ਸੀ, ਪਰ ਦੁਬਾਰਾ ਰਸਤਾ ਗੁਰੂ ਨਾਨਕ ਨੇ ਫੇਰ ਟਰੇਸ ਕੀਤਾ, ਟਰੇਸ ਕੀਤਾ ਦੁਬਾਰਾ। ਨਕਸ਼ਾ ਸੀਗਾ ਕੋਲ, ਰਸਤਾ ਮਿਟਾਤਾ, ਨਕਸ਼ਾ ਸੀਗਾ। ਜੇ ਰਸਤਾ ਵਾਹ ਦਈਏ ਆਪਾਂ, ਖੇਤ ਦੇ ਵਿੱਚ ਦੀ ਜੰਗਲ 'ਚ ਰਸਤਾ ਜਾਂਦਾ ਹੋਵੇ, ਸਾਰਾ ਜੰਗਲ ਵਾਹ ਦਈਏ, ਪਲਾਉ ਕਰ ਦਈਏ, ਐਨ ਸਮਾਰ ਕੇ ਵਾਹ ਕੇ ਕੋਝਾ ਕਰ ਦਈਏ, ਰਸਤਾ ਤਾਂ ਮਿਟ ਗਿਆ ਨਾ। ਪਰ ਜੇ ਨਕਸ਼ਾ ਹੋਵੇ ਰਸਤਾ ਫਿਰ ਬਣਾ ਲਈਦਾ। ਜੇ ਨਕਸ਼ਾ ਕੋਲ ਹੈ ਰਸਤਾ ਨਾਪ ਕੇ ਬਣਾ ਲਾਂਗੇ ਵੀ ਇੱਥੇ ਇੱਥੇ ਨੂੰ ਜਾਂਦਾ। ਨਕਸ਼ਾ ਗੁਰਬਾਣੀ ਦੇ ਵਿੱਚ ਹੈ ਉਸ ਪੰਥ ਦਾ, ਜਿਹਨੂੰ ਸਮਝੋ ਟਰੇਸ ਕਰਕੇ ਨਕਸ਼ਾ ਬਣਾਉਂਦਾ। ਖੋਜਣਾ ਪੈਂਦਾ, ਖੋਜਣ ਦਾ ਮਤਲਬ ਇਹੀ ਹੈ, ਨਕਸ਼ਾ ਸਾਡੇ ਕੋਲ ਹੈ, ਗੁਰਬਾਣੀ 'ਚ ਉਹਦਾ ਨਕਸ਼ਾ ਹੈ, ਇਹ ਮੈਪ ਹੈ, ਨਾਪ ਕੇ ਜਮ ਕੀ ਫਾਂਸੀ ਮੱਪ ਮੱਪ ਕੱਟਣੀ ਪਊਗੀ। ਇਹ ਜਮ ਦੇ ਫਾਂਸੀ ਕੱਟਣ ਵਾਲਾ ਰਸਤਾ ਹੈ, ਮੱਪ ਮੱਪ ਕਾਟੋ ਜਮ ਕੀ ਫਾਂਸੀ।
ਚਮਕੀ ਫਾਸੀ
ਮਨ ਮੇਰਾ ਗਜ, ਜੀਭਾ ਮੇਰੀ ਕਾਤੀ।
ਜੀਵਾ ਮੇਰੀ ਕਾਤੀ।
ਗਜ ਤੇ ਬਿਨਾਂ ਕਿਵੇਂ ਨਾਪ ਹੋਊ? ਗਜ ਨਾਲੇ ਨਾਪਣਾ ਪੈਂਦਾ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ।
ਗੁਰੂ ਨਾਨਕ ਨੇ ਨਾਪ ਕੇ ਫਿਰ ਰਸਤਾ ਚਾਲੂ ਕਰ ਲਿਆ। ਐਸਾ ਚਾਲੂ ਕਰ ਲਿਆ, ਜੀਟੀ ਰੋਡ ਬਣਾਤੀ। ਦਸਮ ਪਾਤਸ਼ਾਹ ਤੱਕ ਜੀਟੀ ਰੋਡ ਬਣਾਤੀ। ਜੀਟੀ ਰੋਡ ਨੂੰ ਫੇਰ ਇਹਨਾਂ ਨੇ ਹਿਲਾਤਾ ਇੱਕ ਵਾਰ, ਫੇਰ ਹਿਲਾਤਾ। ਹੁਣ ਸਾਡੇ ਕੋਲ ਹਿੱਲਿਆ ਹੋਇਆ ਰਸਤਾ ਹੈ, ਰਸਤਾ ਨਹੀਂ ਹੈ ਸਾਡੇ ਕੋਲ, ਪੇਖ ਹੈਗਾ, ਗੁਰਬਾਣੀ ਹੈਗੀ, ਰਸਤੇ ਦਾ ਨਹੀਂ ਪਤਾ। ਰਸਤੇ ਦਾ ਪ੍ਰਚਾਰ ਗਲਤ ਹੋ ਰਿਹਾ।